ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੋਂਗੋਵਾਲ ਦੇ ਲੰਬਾ ਸਮਾਂ ਗਨਮੈਨ ਰਹਿ ਚੁੱਕੇ ਪੁਲਿਸ ਮੁਲਾਜ਼ਮ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪ੍ਰਭਜੋਤ ਸਿੰਘ ਡਿਊਟੀ ਜਾਣ ਤੋਂ ਪਹਿਲਾਂ ਆਪਣੀ ਰਾਈਫਲ ਸਾਫ਼ ਕਰ ਰਿਹਾ ਸੀ ਅਚਾਨਕ ਗੋਲੀ ਚੱਲਣ ਨਾਲ ਉਸ ਦੀ ਮੌਤ ਹੋ ਗਈ। ਪ੍ਰਭਜੋਤ ਸਿੰਘ ਦੀ ਮੌਤ ਤੋਂ ਬਾਅਦ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਇਹ ਕਾਫੀ ਲੰਬੇ ਸਮੇਂ ਤੋਂ ਭਾਈ ਗੋਬਿੰਦ ਸਿੰਘ ਲੋਂਗੋਵਾਲ ਦੇ ਨਾਲ ਆਪਣੀ ਡਿਊਟੀ ਨਿਭਾ ਰਿਹਾ ਸੀ। ਸੰਘਰੂਰ ਦੇ ਲੋਂਗੋਵਾਲ ਵਿੱਚ ਰਹਿਣ ਵਾਲੇ ਮ੍ਰਿਤਕ ਪ੍ਰਭਜੋਤ ਸਿੰਘ ਦੀ 4 ਸਾਲ ਦੀ ਬੇਟੀ ਅਤੇ 22 ਸਾਲ ਦਾ ਬੇਟਾ ਹੈ। ਪਰਿਵਾਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ। ਇਸ ਮੌਕੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪ੍ਰਭਜੋਤ ਸਿੰਘ ਇਹਦਾ ਨਾਂ ਸੀ ਵੀਰੇ? ਅੱਛਾ ਜੀ। ਲੋਂਗੋਵਾਲ ਤੋਂ ਗਾਹੋਪੱਤੀ ਲੋਂਗੋਵਾਲ ਤੇ ਇਹ ਇਹ ਆਪਣਾ ਇਹਦਾ ਰਿਵਾਲਵਰ ਸੀ ਸਰਕਾਰੀ। ਠੀਕ ਹੈ। ਉਹਦੀ ਸਫਾਈ ਕਰਦਾ ਸੀ ਕਿਤੇ? ਠੀਕ ਹੈ ਜੀ। ਕੁਦਰਤ ਦੀ ਗੋਹ ਵਿੱਚ ਰਹਿ ਗਿਆ ਉਹ ਚੱਲ ਗਿਆ। ਕੀ ਕਾਰਵਾਈ ਕੀਤੀ ਜਾ ਰਹੀ ਹੈ 174 ਦੀ ਕਾਰਵਾਈ ਹੈ ਬਈ ਸਵੇਰ ਰੁਟੀਨ ਦੀ ਤਰ੍ਹਾਂ ਰੋਹ ਹਰ ਰੋਜ਼ ਦੀ ਤਰ੍ਹਾਂ ਡਿਊਟੀ ਜਾ ਰਹੇ ਸੀਗਾ ਸਵੇਰੇ ਨਹਾ ਕੇ ਤਿਆਰ ਹੋ ਕੇ ਤੇ ਡਿਊਟੀ ਜਾਣ ਸਮੇਂ ਅਰਵਾਲ ਵਰ ਸਾਫ ਕਰਦੇ ਕਰਨ ਲੱਗਾ ਸੀਗਾ ਅਰਵਾਲ ਵਰ ਸਾਫ ਕਰਦੇ ਚਾਣਕ ਕਤੇ ਪਿਸਟਲ ਜਿਹੜਾ ਚੱਲ ਗਿਆ ਤੇ ਮੌਕੇ ਦੇ ਦਿੱਤੋ ਕਿੰਨੀ ਉਮਰ ਸੀ ਕਦੋਂ ਕੋ ਭਰਤੀ ਹੋਇਆ ਸੀ ਸ਼ਾਇਦ 16 17 ਦਾ ਭਰਤੀ ਹੈ ਬਈ। ਉਹ ਵੀ 10 12 ਸਾਲ ਹੋ ਗਏ ਭਰਤੀ ਹੋ ਗਏ। ਜੇ ਪਰਿਵਾਰ ਦੀ ਗੱਲ ਕੀਤੀ ਜੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹਨਾਂ ਦਾ। ਲਾ ਪਰਿਵਾਰ ਦੇ ਵਿੱਚ ਬਈ ਜਿਵੇਂ ਕਹਿੰਦੇ ਆ ਇਕੱਲੇ ਸੀਗਾ। ਪਹਿਲਾਂ ਬਹੁਤ ਸਮਾਂ ਪਹਿਲਾਂ ਦਾ ਡੈਡੀ ਪੁਲਿਸ ਸੀ ਤੇ ਉਹਦੀ ਡੈਥ ਹੋ ਗਈ ਸੀ। ਇਹ 2 ਕੁ ਮਹੀਨੇ ਦਸੀ ਗਏ। ਬਾਕੀ ਕੁਛ ਰਹੇ ਨੇ ਛੋਟੇ ਛੋਟੇ ਬੱਚੇ ਆ। ਕਿੰਨੇ ਕਿੰਨੇ ਜਵਾਕ ਸੀ ਜਵਾਕ ਕਿੰਨੇ ਸੀ ਇਹ ਇੱਕ ਬੇਟਾ ਇੱਕ ਬੇਟੀ ਆ। ਕਿੰਨੇ ਕਿੰਨੇ ਸਾਲ ਦੇ ਨੇ ਉਹ। ਬੇਟੀ 6 ਸਾਲ ਦੀ ਹੁਣ ਤਰਕੀਬਨ ਬੇਟਾ ਦੋ ਦਿਨਿਕ ਸਾਹਿਬ ਜਿੱਕਰ ਗੱਲ ਕਰੀ ਵੀ ਪਰਿਵਾਰ ਦੇ ਵਿੱਚ ਕੋ ਕਮਾਨ ਵਾਲ ਹੋਰ ਕੋਈ ਜੀ ਰਿਹਾ ਨਹੀਂ ਪਿੱਛੇ ਕਮਾਉਣ ਵਾਲ ਭਾਈ ਕੋਈ ਨਹੀਂ ਰਿਹਾ ਇਹ ਹੀ ਦੀ ਸਾਰਾ ਮੰਨ ਲਓ ਨਾਨਕੇ ਘਰ ਰਹਿੰਦਾ ਸੀ ਜੇ ਕੋਈ ਜਵਾਨੀ ਪਰੇ ਜਿਹੜੀ ਇਹਦੀ ਮਾਤਾ ਸੀ ਉਹ ਵਿਧਵਾ ਹੋ ਗਈ ਉਹਨੇ ਆਪ ਦੇ ਬੱਚੇ ਪਿੰਡ ਪਾਲੇ ਸੀ ਉਸ ਤੋਂ ਬਾਅਦ ਮਾਮੇ ਦੀ ਵੀ ਡੈਥ ਹੋਈ ਹੋਈ ਆ ਤੇ ਮਾਤਾ ਦੀ ਮਾਤਾ ਜੀ ਮਾਮੀ ਆ ਘਰੇ ਇਕੱਲਾ ਕਮਾਉਣ ਵਾਲਾ ਇਹੀ ਸੀਗਾ ਸੁਭਾਅ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਸੁਭਾਅ ਸੀ ਜਦੋਂ ਮਿਲਦੇ ਸੀ ਰਿਸ਼ਤੇਦਾਰ ਕਦੇ-ਕਦੇ ਜਾਂਦੇ ਨੇ ਮਿਲਦਾ ਕਿਸ ਤਰ੍ਹਾਂ ਸੁਭਾਅ ਸੁਭਾਅ ਤੋਂ ਇੰਨਾ ਮਿਲਨਸਾਰ ਇਹ ਵਿਅਕਤੀ ਇੰਨਾ ਪਿਆਰ ਸਤਿਕਾਰ ਦੇਣ ਵਾਲਾ ਬੰਦਾ ਤੇ ਜਦੋਂ ਦਾ ਨੌਕਰੀ ਜੋਬ ਕਰੀਆਂ ਇੱਕੋ ਪਰਿਵਾਰ ਨਾਲ ਸਿਆਸੀ ਪਰਿਵਾਰ ਨਾਲ ਬਤੌਰ ਗੱਲ ਮੈਨ ਦੂਜੇ ਦੇਤੀ ਸੁਭਾਅ ਦਾ ਇੱਥੇ ਪਤਾ ਲੱਗਦਾ ਤੇ ਉਹਨਾਂ ਨੇ ਕਦੇ ਇਹਨੂੰ ਆਪ ਤੋਂ ਪਤਾ ਜਾਣ ਹੀ ਨਹੀਂ ਦਿੱਤਾ ਸੀਗਾ ਯਾਨੀ ਕਿ ਲੰਗੋਵਾਲ ਪਰਿਵਾਰ ਨੇ ਇਹਨੂੰ ਇੱਕ ਆਪਣੇ ਪਰਿਵਾਰ ਦੀ ਤਰ੍ਹਾਂ ਰੱਖਿਆ ਹੋਇਆ ਸੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ